ਮੋਖ ਤੌਰ ਤੇ ਪਖਾਨਕੋਟ ਜ਼ਿਲ੍ਹਾ ਸੋਚੇ ਰੂਪਤ ਵਿੱਚ ਪਾਣੀ ਦੀ ਲਪੇਟ ਚ ਆ ਔਰ ਡੇ ਬਾਏ ਡੇ ਜਿਉਂ-ਜਿਉਂ ਮਤਲਬ ਮੈਂ ਸਮਝਦਾ ਵੀ ਵਾਰਸ ਕੰਟੀਨਿਊ ਹੋ ਰਹੀ ਆ ਇਹ ਸਥਿਤੀ ਜਿਹੜੀ ਆ ਬਾੜ ਵਾਲੀ ਕਹ ਲੋ ਜਾਂ ਜ਼ਿਆਦਾ ਪਾਣੀ ਵਾਲੀ ਇਹ ਥੋੜੀ ਜਿਹੀ ਸਾਡੀਆਂ ਚਿੰਤਾਵਾਂ ਚ ਵਾਧਾ ਕਰ ਰਹੀ ਆ ਸੋ ਅੱਜ ਅਸੀਂ ਸਵੇਰ ਦੇ ਆ ਬਾੜ ਦੇ ਜਿਹੜੇ ਦੇ ਅੰਦਰ ਬਮਿਆਲ ਦੇ ਅੰਦਰ ਉਜ ਦੇ ਅੰਦਰ ਤਾਸ ਪਿੰਡ ਹੋਵੇ ਕਾਫੀ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਵਕ ਵਕ ਨਾਲਿਆਂ ਚ ਰਾਵੀ ਹੋਵੇ ਉਜ ਹੋਵੇ ਤਰਨਾ ਹੋਵੇ ਜਲਾਲੀਆ ਹੋਵੇ ਉਹ ਚ ਦੇਖਿਆ ਗਿਆ ਔਰ ਇਹ ਪਾਣੀ ਬੇਸਿਕਲੀ ਜੰਮੂ ਕਸ਼ਮੀਰ ਦੇ ਅੰਦਰ ਜਿਆਦਾ ਨਹੀਂ ਪੈਣ ਕਰਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਆ ਰਿਹਾ ਸੋ ਅਸੀਂ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਦੇਸ਼ ਦੇ ਮੁਤਾਬਕ ਅਸੀਂ ਪੂਰੀ ਤਰ੍ਹਾਂ ਮਦਾਨ ਚ ਡਟੇ ਆਂ ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੇ ਤੈਨ ਗੋង ਦੀ ਲੋੜ ਨਹੀਂ ਹੈ ਹਾਂ ਅਲਰਟ ਲੋਕ ਜ਼ਰੂਰ ਰਹਿਣ ਤਾਂ ਜੋ ਕਿਸੇ ਵੀ ਸਿੱਛੀ ਦਾ ਦੇਖ ਪਏ ਪਤਾ ਲੱਗੇ ਉਹ ਸਾਡੇ ਤੱਕ ਸੂਚਨਾ ਪਹੁੰਚੇ ਤਾਂ ਅਸੀਂ ਸਾਰੇ ਇੰਤਜ਼ਾਮ ਵੀਰੇ ਸਰਕਾਰ ਵੱਲੋਂ ਕੀਤੇ ਹੁਣ ਵੀ ਅਸੀਂ ਜਿਹੜਾ ਚੱਕੀ ਦਰਿਆ ਜਿਹੜਾ ਹਿਮਾਚਲ ਔਰ ਪੰਜਾਬ ਨੂੰ ਆਪਸ ਚ ਜੋੜਦਾ ਪਠਾਨਕੋਟ ਦਾ ਐਂਟਰੀ ਆਪਾਂ ਕਹਿ ਸਕਦੇ ਆ ਤੇ ਮੇਰੇ ਨਾਲ ਐਸਐਸਪੀ ਪਠਾਨਕੋਟ ਔਰ ਸਵਾਰੇ ਸਾਡੇ ਸਮਸਤ ਅਧਿਕਾਰੀ ਸਵਾਨ ਨਿਗਰ ਰੱਖੀ ਹੋਈ ਹੈ ਸਵੇਰ ਦੇ ਅਸੀਂ ਇਸੇ ਫੀਲਡ ਦੇ ਵਿੱਚ ਆ ਗਏ ਬਹੁਤ ਸਾਰੇ ਪਰਿਵਾਰਾਂ ਦਾ ਰੈਸਕਿਊ ਕੀਤਾ ਅਸੀਂ ਤਾਸ ਦੇ ਅੰਦਰ ਸੋ 12 ਪਰਿਵਾਰ ਜਿਹੜੇ ਆ 12 ਜੀ ਜਿਹੜੇ ਆ ਉਹਨਾਂ ਦਾ ਰੈਸਕਿਊ ਕੀਤਾ ਉਹਨਾਂ ਨੂੰ ਪ੍ਰਾਪਰ ਥਾਵਾਂ ਤੇ ਲੈ ਕੇ ਆਏ ਆ ਜਿੱਥੇ ਲੋਕਾਂ ਨੇ ਫਸਲਾਂ ਦਾ ਨੁਕਸਾਨ ਆ ਜਿੱਥੇ ਲੋਕਾਂ ਦੇ ਚਾਰੇ ਦਾ ਨੁਕਸਾਨ ਆ ਜਿੱਥੇ ਲੋਕਾਂ ਦੇ ਕਮਾਨ ਦਾ ਨੁਕਸਾਨ ਆ ਉਹਦੀਆਂ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਹਦਾਦ ਮੁਤਾਬਕ ਕੱਲੇ ਸੈਸਲ ਗਰਦੋਰੀਆਂ ਦੇ ਲੋਕਾਂ ਜਿਹੜੇ ਅਧਿਕਾਰੀਆਂ ਨੂੰ ਕਿਹਾ ਗਿਆ ਤੇ ਜਿੱਥੇ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ ਮੈਂ ਖੁਦ ਵੀ ਜਾ ਰਿਹਾ ਆ ਸੋ ਪੂਰੀ ਜਥਾ ਸ਼ਕਤੀ ਦੇ ਨਾਲ ਅਸੀਂ ਲੋਕਾਂ ਦੇ ਨਾਲ ਖੜੇ ਆ ਸੋ ਅ ਬਸ ਅਸੀਂ ਕੁਦਰਤ ਨੂੰ ਵੀ ਅਰਦਾਸ ਹੀ ਕਰਾਂਗੇ ਕਿਉਂਕਿ ਬਹੁਤ ਕੁਝ ਹੋ ਗਿਆ ਹੁਣ ਜਿਹੜੀ ਉਹ ਸਾਡੇ ਦੇ ਰਹਿਮ ਰੱਖੇ ਪਰ ਕਿਉਂਕਿ ਇਹ ਕੁਦਰਤ ਆ ਉਹਦੇ ਆਪਣੇ ਨਿਜ਼ਮ ਨੇ ਮਨੁੱਖ ਨੇ ਹਮੇਸ਼ਾ ਕੁਦਰਤ ਦੇ ਨਾਲ ਸਟਰਗਲ ਕਰਨਾ ਹੁੰਦਾ ਸੋ ਅਸੀਂ ਸਟਰਗਲ ਦੇ ਅ ਰੋਡ ਤੇ ਹੈਗੇ ਆ ਔਰ ਪਠਾਨਕੋੜ ਵਾਸੀਆਂ ਨੂੰ ਮਜਬੂਰ ਬੇਨਤੀ ਕਰਦਾ ਕਿ ਮਾਨ ਸਾਹਿਬ ਉਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਮਸਤੈਦ ਹੈਗੀ ਆ ਸਾਡੇ ਕੋਲ ਜਿਹੜੀ ਉਹ ਆਪਣੇ ਰੈਸਕਿਊ ਕਰਨ ਦੇ ਲਈ ਇੱਕ ਵੱਡੀ ਟੀਮ ਸਾਡੇ ਕੋਲ ਆ ਗਈ ਹੈ ਐਨਡੀਆਰਐਫ ਦੀ ਔਰ ਉਹਨਾਂ ਕੋ ਸਾਰੇ ਜਿੰਨੇ ਵੀ ਇਨਸਟਰੂਮੈਂਟ ਚਾਹੀਦੇ ਹੁੰਦੇ ਆ ਅੱਜ ਉਹਨਾਂ ਨੇ ਡੈਮ ਏਰੀਆ ਦੇ ਵਿੱਚ ਦੋ ਤਿੰਨ ਜੀਆਂ ਦਾ ਪਰਿਵਾਰਾਂ ਦਾ ਰੈਸਕਿਊ ਕੀਤਾ ਤੁਸੀਂ ਵੀ ਦੇਖਿਆ ਤੁਸੀਂ ਕਵਰ ਵੀ ਕੀਤਾ ਤੁਸੀਂ ਵੀ ਕਾਫੀ ਮਿਹਨਤ ਕਰ ਰਹੇ ਹੋ ਬਸ ਤੁਹਾਡੇ ਮਾਦੀਮ ਦੇ ਰਾਹੀਂ ਪਠਾਨਕੋਟ ਵਾਸੀਆਂ ਨੂੰ ਜਰੂਰ ਅਪੀਲ ਕਰਾਂਗਾ ਪੋਵਾ ਵਾਸੀਆਂ ਨੂੰ ਤੇ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਸਰਕਾਰ ਪੂਰੀ ਤਰ੍ਹਾਂ مستعد ਆ ਹਰ ਬੰਦੋਬਸਤ ਕੀਤਾ ਹੈ ਜਿੱਥੇ ਕਿਤੇ ਵੀ ਲੋਕਾਂ ਦੇ ਰੈਸਕੂ ਕਰਕੇ ਲੋਕਾਂ ਨੂੰ ਠਹਿਰਾਣ ਦੀ ਲੋੜ ਹੋਵੇ ਅਸੀਂ ਸਕੂਲਾਂ ਦਾ ਅਸੀਂ ਵਕ ਵਕ ਵੈਨਿਊ ਜਿਹੜੇ ਉਹਨਾਂ ਦੀ ਮਾਰਕੀਸ਼ਨ ਕਰ ਲਈ ਆ ਸੋ ਬਾਕੀ ਪੂਰੀ ਤਰ੍ਹਾਂ ਸਰਕਾਰ ਲੋਕਾਂ ਦਾ ਨਾਲ ਆ